ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਹੀ ਸੋਹਣੀ ਕਿਚਨ ਦਿਖਾਉਂਦੇ ਹਾਂ, ਜੋ ਕਿ ਅਸੀਂ ਮਾਣਕਢੇਰੀ ਪਿੰਡ ਬਣਾਈ ਆ ਭੋਗਪੁਰ ਦੇ ਲਾਗੇ। ਤੇ ਸਟਾਰਟਿੰਗ ਤੇ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਫਰਿੱਜ। ਫਰਿੱਜ ਲਈ ਜੋ ਆਪਾਂ ਨੇ ਜਗ੍ਹਾ ਛੱਡੀ ਹੈ, ਇੱਥੇ ਜਗ੍ਹਾ 38 ਇੰਚ ਜਗ੍ਹਾ ਛੱਡੀ ਹੈਗੀ ਆ ਤੇ ਪੂਰੀ ਪੂਰੀ ਫਰਿੱਜ ਆਈ ਆ, ਥੋੜ੍ਹਾ ਜਿਹਾ ਗੈਪ ਵਿੱਚ 2-2.5 ਇੰਚ ਦਾ ਹੀ ਆਉਂਦਾ। ਤੇ ਉੱਪਰਲੀ ਸਾਈਡ ਇੱਕ ਬਾਕਸ ਸਟੋਰੇਜ ਵਾਸਤੇ ਤੇ ਨਾਲ ਹੀ ਇੱਕ ਸ਼ਟਰ। ਸ਼ਟਰ ਦੇ ਵਿੱਚ ਮਾਈਕ੍ਰੋ ਦੀ ਲਈ ਵੀ ਇੱਥੇ ਸਪੇਸ ਦਿੱਤੀ ਹੈਗੀ ਹੈ ਜੀ, ਤੇ ਜਦੋਂ ਦਿਖਾਉਂਗੇ ਤੇ ਇਹਦਾ ਕਲਰ ਜੋ ਹੈਗਾ ਇਹ ਕੈਪੂਚੀਨੋ ਕਲਰ ਦੇ ਵਿੱਚ ਬਣਾਈ ਹੈਗੀ ਹੈ, ਐਕਰੈਲਿਕ ਦੇ ਵਿੱਚ, ਐਕਸ਼ਨ ਟੀਸਾ ਦੇ ਵਿੱਚ। ਇਹਦੀ ਖਾਸੀਅਤ ਕਿਚਨ ਦੀ ਇਹ ਹੈਗੀ ਹੈ ਕਿ ਟੋਟਲ ਹੈਂਡਲੈਸ ਕਿਚਨ ਹੈਗੀ ਹੈ। ਤੇ ਸਟਾਰਟਿੰਗ ਤੇ ਗੱਲ ਕਰਦੇ ਹਾਂ ਤੇ ਇੱਥੇ ਇੱਕ ਉੱਪਰ ਡਰੋਰ ਔਰ ਨੀਚੇ ਆਟਾ ਤਵੀ ਵਾਸਤੇ, ਤੇ ਦੋ ਡਰੋਰ ਜਿਹੜੇ ਹੈਗੇ ਆ ਉਹ ਵੱਡੇ ਬਰਤਨਾਂ ਵਾਸਤੇ ਕਹ ਲਓ, ਤੁਸੀਂ ਪੂਰੀ ਗਰੋਸਰੀ ਸਟੋਰੇਜ ਕਰ ਸਕਦੇ ਹੋ। ਤੇ ਕਟਲਰੀ ਵਾਸਤੇ। ਔਰ ਕਾਰਨਰ ਦੇ ਵਿੱਚ ਗ੍ਰੇ ਕਲਰ ਦੇ ਵਿੱਚ ਐਸ ਕਾਰਨਰ, ਔਰ ਨਾਲ ਇਹਦੇ ਸਿੰਕ ਵਾਲਾ ਖਾਨਾ, ਜਿਹਦੇ ਵਿੱਚ ਡਸਟਬਿਨ ਪਲੱਸ RO ਜਿਹੜਾ ਇਨਬਿਲਟ ਅੱਜ ਕੱਲ੍ਹ ਚੱਲਦਾ ਹੈਗਾ, ਉਹੀ ਲੱਗਾ ਹੋਇਆ ਜੀ। ਇਹ ਵੀ ਸਿੰਕ ਜਿਹੜਾ ਹੈਗਾ ਨੋਰਮਲ ਅਸੀਂ ਸਿੰਕ ਯੂਜ਼ ਕਰਦੇ ਹਾਂ 30 ਇੰਚ ਦਾ, ਜਿਹੜਾ ਸਿੰਗਲ ਟੱਬ ਆ।